ਪੰਜਾਬ ਦਾ ਇੱਕ ਚਰਚਾ ਦਾ ਵਿਸ਼ਾ ਹੈ ਮੁੱਦਾ, ਉਹ ਕਿਹੜਾ ਹੈ? ਉਹ ਡਿਬਰੂਗੜ੍ਹ 'ਚ ਜੇਲ੍ਹ ਦੇ ਵਿੱਚ ਜਿਹੜੇ ਬੰਦ ਹਿਰਾਸਤ ਵਿੱਚ ਰੱਖੇ ਗਏ ਲੋਕ ਨੇ, ਉਹਨਾਂ ਦੀ ਗਿਣਤੀ 9 ਤੋਂ 10 ਹੈ, ਪਰ NSA ਵਿੱਚ ਵਾਧਾ ਕੀਤਾ ਗਿਆ ਔਰ ਪੰਜਾਬ ਸਰਕਾਰ ਨੇ ਸਿਫਾਰਿਸ਼ ਸੈਂਟਰ ਕੋਲ ਕਿਉਂ ਭੇਜੀ, ਜਿਸ ਦੇ ਕਰਕੇ ਵਾਧਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਵੀ ਹੈ, ਦਲਜੀਤ ਕਲਸੀ ਵੀ ਹੈ, ਉਸ ਦੇ ਵਿੱਚ ਹੋਰ ਵੀ ਉਹਨਾਂ ਦੇ 4 ਸਾਥੀ ਹੋਰ ਨੇ। ਅੰਮ੍ਰਿਤਪਾਲ ਸਿੰਘ ਦੇ ਵੀ ਪਹਿਲਾਂ NSA ਵਧਾ ਦਿੱਤਾ ਗਿਆ ਸੀ, ਹਾਲਾਂਕਿ ਵੱਡਾ ਬਹੁਮਤ ਦੇ ਦਿੱਤਾ ਖਡੂਰ ਸਾਹਿਬ ਦੇ ਲੋਕਾਂ ਨੇ, ਪਰ ਗੱਲ ਖੜੀ ਕਿੱਥੇ ਹੈ, ਕਾਨੂੰਨ ਕੀ ਕਹਿੰਦਾ, ਇਸ ਦੇ ਮੱਦੇਨਜ਼ਰ ਰੱਖਦੇ ਹਾਂ ਅਸੀਂ ਗੱਲਬਾਤ ਕਰਾਂਗੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਜਗਤਾਰ ਸਿੰਘ ਸਿੱਧੂ ਸਾਡੇ ਨਾਲ ਨੇ। ਐਡਵੋਕੇਟ ਸਾਹਿਬ, ਇਸ ਮਾਮਲੇ 'ਚ ਆਪਾਂ ਪਹਿਲਾਂ ਵੀ ਇੱਕ ਦੋ ਦਫਾ ਗੱਲ ਕਰ ਚੁੱਕੇ ਹਾਂ, ਪਰ ਜਿਹੜੀਆਂ ਤਾਜ਼ਾ ਅਪਡੇਟਸ ਆ ਰਹੀਆਂ ਨੇ, ਇਸ ਦੇ ਮਾਇਨੇ ਕੀ ਤੁਹਾਨੂੰ ਸਮਝ ਆਉਂਦੇ ਆ, ਕਾਨੂੰਨੀ ਰੂਪ ਦੇ ਵਿੱਚ ਵੀ, ਸਿਆਸੀ ਰੂਪ ਦੇ ਵਿੱਚ ਵੀ?
ਦੇਖੋ, ਪਹਿਲੀ ਗੱਲ ਤੇ ਜਿਹੜਾ ਇਹ NSA act ਹੈ, ਇਹ ਹੀ ਆਪਣੇ ਆਪ 'ਚ ਇਲੀਗਲ ਹੈ, ਕਿਉਂਕਿ ਇਹ 1980 ਦੇ ਵਿੱਚ ਇੰਦਰਾ ਗਾਂਧੀ ਨੇ ਲਿਆਂਦਾ ਸੀ ਤੇ ਉਸ ਤੋਂ ਪਹਿਲਾਂ ਮੀਸਾ ਐਕਟ ਹੁੰਦਾ ਸੀ, ਜਿਹੜਾ ਕਿ ਜੇ ਕੋਈ ਵੀ ਸਰਕਾਰ ਦੇ ਖਿਲਾਫ ਬੋਲਦਾ ਸੀ, ਆਪਾਂ ਨੂੰ ਪਤਾ ਐਮਰਜੈਂਸੀ ਫਿਰ ਕਿਵੇਂ ਅੰਦਰ ਚੱਕ ਚੱਕ ਬੰਦੇ ਜਿਹੜੇ ਸੁੱਟੇ ਗਏ ਸੀ। ਉਸ ਤੋਂ ਬਾਅਦ ਜਿਹੜਾ 1980 ਦੇ ਵਿੱਚ ਫਿਰ ਇਹਨੇ NSA act ਲਿਆਂਦਾ ਸੀ। ਇਹਦਾ ਮਕਸਦ ਇੱਥੇ ਹੁੰਦਾ ਕਿ ਬਹੁਤ ਜ਼ਿਆਦਾ ਕੋਈ ਡੇਂਜਰ ਹੈ, ਕਿਸੇ ਬੰਦੇ ਤੋਂ ਇੰਨਾ ਖਤਰਾ ਹੈ ਕਿ ਜੇ ਉਹਨੂੰ ਇਮੀਡੀਏਟਲੀ ਨਾ ਉਹਨੂੰ ਅੰਦਰ ਕੀਤਾ ਗਿਆ ਤਾਂ ਤੁਹਾਡਾ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਹੋ ਸਕਦਾ, ਜਿਹੜਾ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਜਾਂ ਕੋਈ ਪਬਲਿਕ ਆਰਡਰ ਨੂੰ ਖਤਰਾ ਹੋ ਸਕਦਾ। ਪਰ ਇਹਦੇ ਤੇ ਜਿਹੜਾ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਨੇ, ਜਿੱਦਾਂ ਕਿ Rekha versus State of Tamil Nadu the judgement ਹੈ ਇੱਕ, ਉਸ ਤੋਂ ਪਹਿਲਾਂ ਬਾਬੂ ਰਾਓ ਦੀ ਜੱਜਮੈਂਟ ਹੈ, ਉਹਦੇ ਵਿੱਚ ਇਹ ਸਾਫ਼ ਲਿਖਿਆ ਗਿਆ ਕਿ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਐਕਟ ਜਿਹੜਾ ਕਿਸੇ ਤੇ ਲਾਇਆ ਜਾਂਦਾ ਤੇ ਜਦੋਂ ਉਹਨੂੰ ਕੋਰਟ ਦੇ ਵਿੱਚ ਚੈਲੰਜ ਹੋਊਗਾ ਤਾਂ ਜਿਹੜੀ ਕੋਰਟ ਦਾ ਪਹਿਲਾ ਸਵਾਲ ਇਹ ਹੋਊਗਾ ਕਿ ਕੀ ਜਿਹੜਾ ਆਰਡੀਨਰੀ ਲਾਅ ਹੈ, ਕੀ ਉਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਨੂੰ ਡੀਲ ਕਰਨ ਲਈ ਸਮਰੱਥ ਨਹੀਂ ਸੀ? ਜੇ ਉਹ ਆਰਡੀਨਰੀ ਲਾਅ ਜੇ ਸਮਰੱਥ ਨਹੀਂ ਸੀ ਤਾਂ ਤੁਸੀਂ NSA ਲਾ ਸਕਦੇ ਹੋ।
ਬਿਲਕੁਲ।
ਤੇ ਇੱਥੇ ਜਦੋਂ ਆਪਾਂ ਦੇਖਦੇ ਅੰਮ੍ਰਿਤਪਾਲ ਦਾ ਜਿਹੜਾ ਮੇਨ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ ਐਲੀਗੇਸ਼ਨ ਆ, ਉਹ ਜਿਹੜਾ ਥਾਣਾ ਘੇਰਿਆ ਸੀ ਉਹਨਾਂ ਨੇ, ਅਜਨਾਲਾ ਕਾਂਡ ਸੀ, ਉਹ ਇੱਕ ਲਾਅ ਐਂਡ ਆਰਡਰ the situation ਆ।
ਅਜਨਾਲਾ ਕਾਂਡ।
ਉਹਨੂੰ ਡੀਲ ਕਰਨ ਦੇ ਲਈ ਤੁਹਾਡੇ ਕੋਲੇ ਬਹੁਤ ਸਾਰੇ ਕਾਨੂੰਨ ਹੈਗੇ ਸੀ ਔਰ ਤੁਸੀਂ ਉਦੋਂ ਉਹਨੂੰ ਡੀਲ ਨਹੀਂ ਕੀਤਾ, ਬਲਕਿ ਉਹਦੇ ਦਬਾਅ 'ਚ ਆ ਕੇ ਤੁਸੀਂ ਬੰਦੇ ਵੀ ਛੱਡ ਦਿੱਤੇ, FIR ਤੱਕ ਨਹੀਂ ਕੀਤੀ। ਫਿਰ ਉਸ ਤੋਂ ਬਾਅਦ ਤੁਸੀਂ ਇੱਕ ਸਾਜ਼ਿਸ਼ ਘੜਦੇ ਹੋ, ਜਿਸ ਤਰੀਕੇ ਨਾਲ ਡਰਾਮਾ ਰਚ ਕੇ ਉਹਨੂੰ ਫੜਿਆ ਜਾਂਦਾ। ਤਰਨਤਾਰਨ ਦੇ ਵਿੱਚ ਅੰਮ੍ਰਿਤਪਾਲ ਰਹਿੰਦੇ ਨੇ, ਪਰ ਇਹ ਜਿਹੜਾ ਆਰਡਰ ਆਉਂਦਾ ਉਹ DC Amritsar ਦਾ ਜਿਹੜਾ ਆਉਂਦਾ, ਜਿਹਦੇ ਤਹਿਤ ਜਿਹੜਾ ਇਹਨਾਂ ਸਾਰੇ ਬੰਦਿਆਂ ਨੂੰ ਚੱਕਿਆ ਜਾਂਦਾ। ਤੇ ਹੁਣ ਜਿਹੜਾ NSA act ਹੈ, ਉਹਨੂੰ ਲਾਉਣ ਲਈ ਮੈਂ ਤੁਹਾਨੂੰ ਦੱਸਿਆ ਕਿ ਇਸ ਤਰ੍ਹਾਂ ਦੇ ਕੋਈ ਹਾਲਾਤ ਨਹੀਂ ਸੀ, ਤੇ ਉਹਨੂੰ ਅੱਗੇ ਜੇ ਵਧਾਉਣਾ ਹੋਵੇ ਤਾਂ ਤੁਸੀਂ ਜਿਹੜੀ ਐਡਵਾਈਜ਼ਰੀ ਬੋਰਡ ਹੈ ਉਹਦੇ ਨਾਲ ਤੁਸੀਂ 3 ਮਹੀਨੇ ਤੱਕ ਵਧਾ ਸਕਦੇ ਹੋ, 3-3 ਮਹੀਨੇ ਕਰਕੇ 1 ਸਾਲ ਤੱਕ ਤੁਸੀਂ ਵਧਾ ਸਕਦੇ ਹੋ। ਪਰ ਉਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਮਟੀਰੀਅਲ ਹੋਣਾ ਚਾਹੀਦਾ ਕਿ ਜੀ ਇਹ ਵਧਾਉਣਾ ਪੈਣਾ, ਮਤਲਬ ਹਾਲੇ ਵੀ ਉਹ ਪਰੇਸ਼ਾਨੀ ਜਾਂ ਸਮੱਸਿਆ ਟਲੀ ਨਹੀਂ, ਜਿਸ ਕਰਕੇ ਇਹਨਾਂ ਬੰਦਿਆਂ ਨੂੰ ਅਸੀਂ NSA under ਕੀਤਾ ਗਿਆ ਸੀ।
ਪਰ ਹੁਣ ਤਾਂ ਉਹ ਗੱਲ ਨਹੀਂ ਰਹੀ ਜਿਹੜੀ ਪਹਿਲਾਂ ਸੀ। ਹੁਣ ਤੇ ਇਲੈਕਸ਼ਨ ਤੋਂ ਬਾਅਦ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਸੰਵਿਧਾਨ ਮੰਨਣ ਲੱਗ ਗਿਆ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੇ ਸਾਥੀ।
ਨਹੀਂ, ਨਾ ਸਿਰਫ ਸੰਵਿਧਾਨ ਮੰਨਣ ਲੱਗ ਗਏ, ਤੁਸੀਂ ਇਹ ਦੇਖੋ ਵੀ ਜਦੋਂ ਤੋਂ ਅੰਮ੍ਰਿਤਪਾਲ ਨੂੰ ਅਰੈਸਟ ਕੀਤਾ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਵੀ ਇਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਅੰਮ੍ਰਿਤਪਾਲ ਦੇ ਕੋਈ ISI ਨਾਲ ਸੰਬੰਧ ਸੀ ਜਾਂ ਕੋਈ ਪਾਕਿਸਤਾਨ ਨਾਲ ਸੰਬੰਧ ਸੀ ਜਾਂ ਉਹ ਸਟੇਟ ਦੇ ਖਿਲਾਫ ਕੋਈ ਜੰਗ ਛੇੜਨੀ ਚਾਹੁੰਦਾ ਸੀ ਜਾਂ ਜੰਗ ਕਰਨ ਲਈ ਕਿਸੇ ਨੂੰ ਉਕਸਾ ਰਿਹਾ ਸੀ। ਉਹ ਬਾਰ-ਬਾਰ ਜੇ ਕੋਈ ਖਾਲਿਸਤਾਨ ਦਾ ਸਮਰਥਕ ਹੈ, ਉਹ ਸਿਰਫ ਇਹ ਕਹਿ ਰਿਹਾ ਸੀ ਕਿ ਵੀ ਅਸੀਂ ਜਿਹੜਾ ਹੈਗਾ ਸ਼ਾਂਤੀਪੂਰਨ ਤਰੀਕੇ ਨਾਲ ਜੇ ਸਾਨੂੰ ਆਪਣਾ ਗੱਲ ਰੱਖਣ ਦਾ ਅਧਿਕਾਰ ਹੈ, ਤਾਂ ਇੱਥੇ ਹਿੰਦੂ ਸਟੇਟ ਦੀ ਗੱਲ ਵੀ ਹੁੰਦੇ ਨੇ, ਜੋਗੀ ਆਦਿੱਤਿਆਨਾਥ ਸ਼ਰੇਆਮ ਕਰਦੇ ਰਹੇ ਨੇ। ਹੋਰ ਜਿਹੜੇ ਬਹੁਤ ਤੁਸੀਂ ਰੋਜ਼ਾਨਾ ਤੁਸੀਂ ਜਿਹੜੀਆਂ ਹੈਗੀਆਂ ਖਬਰਾਂ ਪੜ੍ਹਦੇ ਹੋ, ਜਿੱਥੇ ਹਿੰਦੂ ਰਾਸ਼ਟਰ ਦੀ ਗੱਲ ਹੁੰਦੀ ਹੈ, ਤਾਂ ਉਹਨਾਂ ਦੇ ਖਿਲਾਫ NSA ਕਿਉਂ ਨਹੀਂ ਲਾਇਆ ਜਾਂਦਾ? ਤਾਂ ਇਹ NSA ਜਿਹੜਾ ਹੈਗਾ ਸਿਰਫ ਤੇ ਸਿਰਫ ਸਰਕਾਰ ਆਪਣੇ ਵਿਰੋਧੀਆਂ ਦੀ ਜਿਹੜੀ ਹੈਗੀ ਆਵਾਜ਼ ਨੂੰ ਦਬਾਉਣ ਲਈ ਲਾਉਂਦੀ ਹੈ। ਤੁਸੀਂ ਹੈਰਾਨ ਹੋਵੋਗੇ ਕਿ ਯੂਪੀ ਦੇ ਵਿੱਚ ਜਿਨ੍ਹਾਂ ਤੇ ਕਾਊ ਸਲਾਟਰ ਦਾ ਸ਼ੱਕ ਸੀ ਜਾਂ ਜਿਨ੍ਹਾਂ ਤੇ ਇਹ ਸ਼ੱਕ ਸੀ ਕਿ ਇਹਨਾਂ ਤੋਂ ਬੀਫ ਇਹਨਾਂ ਤੋਂ ਮਿਲ ਸਕਦਾ, ਉਹਨਾਂ ਤੇ ਧੜਾ ਧੜਾ NSA ਲਾਏ ਗਏ। ਟ੍ਰੇਡ ਯੂਨੀਅਨ ਦੇ ਲੀਡਰ ਤੇ NSA ਲਾਏ ਗਏ, ਜਿਹੜੇ ਕੋਈ NRC CAA ਦੇ ਜਿਹੜੇ ਪ੍ਰੋਟੈਸਟ ਹੋਏ ਸੀ ਉਹਨਾਂ ਤੇ NSA ਲਾਏ ਗਏ। ਤੇ ਉਹਨਾਂ ਦੇ ਵਿੱਚੋਂ 120 ਜਿਨ੍ਹਾਂ ਬੰਦਿਆਂ ਤੇ ਕਾਊ ਸਲਾਟਰ ਦੇ ਵਿੱਚ NSA ਲਾਇਆ ਗਿਆ ਸੀ, 120 ਦੇ ਵਿੱਚੋਂ 90 ਨੂੰ ਜਿਹੜਾ ਹੈਗਾ ਇਲਾਹਾਬਾਦ ਹਾਈ ਕੋਰਟ ਨੇ ਜ਼ਮਾਨਤਾਂ ਦਿੱਤੀਆਂ। ਔਰ 90 ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕੋਈ ਲਿਬਰਲ ਜੱਜ ਆ ਗਿਆ ਸੀ, 16 ਜੱਜਾਂ ਨੇ ਅਲੱਗ-ਅਲੱਗ ਇਹ ਪਾਇਆ ਕਿ ਇਹ ਤੇ NSA ਲੱਗਣਾ ਨਹੀਂ ਬਣਦਾ ਸੀ। ਇੱਥੋਂ ਤੱਕ ਕਿ ਪਿੱਛੇ ਜੇ ਜਿਹੜਾ ਸਮਾਜਵਾਦੀ ਪਾਰਟੀ ਦੇ ਲੀਡਰ ਤੇ ਰੈਵਨਿਊ ਜਿਹੜਾ ਮਾਮਲਾ ਜ਼ਮੀਨ ਦਾ ਉਗਰਾਉਣ ਦੇ ਚੱਕਰ 'ਚ ਉਹਦੇ ਤੇ NSA ਲਾ ਦਿੱਤਾ ਗਿਆ। ਜੇ ਇੱਕ ਬੰਦੇ ਦੇ ਜਿਹੜੇ 420 ਦੇ ਪਰਚੇ ਕਾਫੀ ਹੋਈ ਜਾਂਦੇ ਸੀ, ਉਹਤੇ NSA ਲਾ ਦਿੱਤਾ ਗਿਆ। ਤਾਂ ਇਹਦਾ ਇੰਨਾ ਕਿ ਜ਼ਿਆਦਾ ਮਿਸਯੂਜ਼ ਹੋ ਰਿਹਾ ਕਿ ਇਹ ਜਿਹੜਾ ਲਾਅ ਹੈ ਇਹਨੂੰ ਮੁੱਢੋਂ ਹੀ ਜਿਹੜਾ ਹੈਗਾ ਸੁਪਰੀਮ ਕੋਰਟ ਨੂੰ ਰੱਦ ਕਰ ਦੇਣਾ ਚਾਹੀਦਾ। ਇਹਨੂੰ ਜਿਹੜਾ ਹੁਣ ਰਹੀ ਗੱਲ ਦੂਜੀ ਅੰਮ੍ਰਿਤਪਾਲ ਦੇ ਜਿਹੜਾ ਇਹ ਹੁਣ ਅੱਗੇ ਵਾਧੇ ਦੀ, ਜਿਹੜਾ ਉਹਦੇ ਨਾਲ ਦੇ ਬੰਦੇ ਜਿਹੜੇ ਫੜੇ ਗਏ ਸੀ, ਕਿਉਂਕਿ ਉਹਨਾਂ ਦੀ ਅਰੈਸਟ ਪਹਿਲਾਂ ਪੈ ਗਈ ਸੀ ਬਿਲਕੁਲ, ਇਸ ਕਰਕੇ ਉਹਨਾਂ ਦਾ ਜਿਹੜੀ ਮੇਰੇ ਖਿਆਲ 18 ਜੂਨ ਕਿ 19 ਜੂਨ ਅਪ੍ਰੈਲ ਨੂੰ ਜਿਹੜਾ ਉਹਨਾਂ ਦਾ ਇਹ ਖਤਮ ਹੋਣਾ ਸੀ, ਉਹਨਾਂ ਦਾ ਵਾਧਾ ਕਰ ਦਿੱਤਾ ਗਿਆ।
18 ਮਾਰਚ ਨੂੰ।
ਹੁਣ ਸਵਾਲ ਇਹ ਹੁੰਦਾ ਕਿ ਜਿਹੜਾ ਅੰਮ੍ਰਿਤਪਾਲ ਦਾ ਜਿਹੜਾ ਡਿਟੈਂਸ਼ਨ ਹੈ ਉਹ 24 ਜੁਲਾਈ ਨੂੰ ਖਤਮ ਹੋ ਰਹੀ ਹੈ, ਤਾਂ ਕੀ ਉਹਨੂੰ ਅੱਗੇ ਵਧਾਇਆ ਜਾਊਗਾ ਕਿ ਨਹੀਂ ਵਧਾਇਆ ਜਾਊਗਾ? ਹੁਣ ਇਸ ਅੱਗੇ ਵਧਾਉਣ ਲਈ ਇਹ ਸਾਫ਼ ਕਾਨੂੰਨ ਹੈ ਕਿ ਤੁਹਾਡੇ ਕੋਲੇ ਕੋਈ ਫਰੈਸ਼ ਮਟੀਰੀਅਲ ਹੋਣਾ ਚਾਹੀਦਾ ਕਿ ਇਹਨੂੰ ਅੱਗੇ ਵਧਾਉਣਾ ਲਾਜ਼ਮੀ ਹੈ। ਬਲਕਿ ਜਿਹੜਾ ਸਾਡੇ ਕੋਲ ਮਟੀਰੀਅਲ ਅਵੇਲੇਬਲ ਹੈ ਉਹ ਇਹਦੇ ਉਲਟ ਹੈ ਕਿ ਇੱਕ ਪਹਿਲੀ ਗੱਲ ਅੰਮ੍ਰਿਤਪਾਲ ਨੇ ਚੋਣ ਲੜੀ ਤਾਂ ਉਹਦੇ ਤੇ ਇਹ ਉਹਨੇ ਸਾਬਿਤ ਕਰਤਾ ਕਿ ਮੇਰਾ ਦੇਸ਼ ਦੀ ਏਕਤਾ, ਅਖੰਡਤਾ ਤੇ ਸੰਵਿਧਾਨ 'ਚ ਪੱਕਾ ਵਿਸ਼ਵਾਸ ਹੈ ਨੰਬਰ 1।
ਜੀ,
ਨੰਬਰ 2, ਜੇ ਆਪਾਂ ਕਹੀਏ ਕਿ ਪਬਲਿਕ ਡਿਸਆਰਡਰ ਕ੍ਰੀਏਟ ਹੁੰਦਾ, ਜਿਸ ਤਰ੍ਹਾਂ ਥਾਣੇ ਵਾਲੀ ਘਟਨਾ ਸੀ, ਤਾਂ ਪਬਲਿਕ ਨੇ ਤਾਂ ਉਹਦੇ ਹੱਕ 'ਚ ਫਤਵਾ ਦਿੱਤਾ। ਕੋਈ ਜੇ ਉਹ ਬੰਦਾ 2 ਲੱਖ ਦੀ ਵੋਟ ਨਾਲ ਜਿੱਤ ਰਿਹਾ, ਤਾਂ ਇਹਦੇ ਨਾਲ ਨਾ ਸਿਰਫ ਇਹ ਸਾਬਿਤ ਹੁੰਦਾ ਹੈ ਕਿ ਉਹ ਬੰਦਾ ਜਿਹੜਾ ਹੈਗਾ ਕੋਈ ਇਸ ਤਰ੍ਹਾਂ ਦਾ ਅਰਾਜਕਤਾਵਾਦੀ ਤੱਤ ਨਹੀਂ ਹੈਗਾ, ਬਲਕਿ ਉਹ ਇੱਕ ਅਮਨ ਪਸੰਦ ਬੰਦਾ ਹੈ ਜਿਹੜਾ ਲੋਕਤੰਤਰ ਵਿਸ਼ਵਾਸ ਰੱਖਦਾ ਹੈ। ਔਰ ਜੇ ਅੰਮ੍ਰਿਤਪਾਲ ਦਾ ਜਿਹੜਾ ਇਸ ਡਿਟੈਂਸ਼ਨ ਦੇ ਵਿੱਚ ਵਾਧਾ ਕੀਤਾ ਜਾਂਦਾ, ਉਹ ਨਾ ਸਿਰਫ ਅੰਮ੍ਰਿਤਪਾਲ ਦੇ ਜਿਹੜੇ ਆਪਣੇ ਅਧਿਕਾਰ ਨੇ, ਜਿਹੜਾ ਜੀਵਨ ਦਾ ਅਧਿਕਾਰ ਹੈ, ਆਜ਼ਾਦੀ ਦਾ ਅਧਿਕਾਰ ਹੈ, ਉਹਦਾ ਹਨਨ ਹੋਊਗਾ, ਬਲਕਿ ਉਹਨਾਂ ਵੀ ਲੱਖਾਂ ਵੋਟਰਾਂ ਦੀ ਜਿਹੜੀ ਹੈਗੀ ਆ ਹੱਕ ਦਾ ਵੀ ਅਧਿਕਾਰ ਹੋਊਗਾ, ਜਿਹੜਾ ਹੈਗਾ ਖਨਨ ਹੋਊਗਾ, ਜਿਨ੍ਹਾਂ ਦੀ ਆਵਾਜ਼ ਉਹਨੇ ਜਾ ਕੇ ਪਾਰਲੀਮੈਂਟ ਦੇ ਵਿੱਚ ਚੁੱਕਣੀ ਹੈ। ਤਾਂ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਸਿਰਫ ਤੁਸੀਂ ਇਸ ਸ਼ੱਕ ਦੇ ਆਧਾਰ ਤੇ ਅੰਦਰ ਰੱਖ ਰਹੇ ਹੋ ਕਿ ਜੇ ਇਹ ਬਾਹਰ ਆਇਆ ਤਾਂ ਇਹਦੇ ਨਾਲ ਕੋਈ ਲਾਅ ਐਂਡ ਆਰਡਰ ਦੀ ਜਿਹੜੀ ਹੈਗੀ ਹੈ ਪਬਲਿਕ ਡਿਸਆਰਡਰ ਕ੍ਰੀਏਟ ਹੋ ਸਕਦਾ ਜਾਂ ਕੋਈ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ, ਜਿੱਥੇ ਕਿ 1 ਸਾਲ ਦੀ ਤਫਤੀਸ਼ ਦੇ ਬਾਅਦ ਤੁਹਾਡੇ ਕੋਲੇ ਇੱਕ ਵੀ ਸਬੂਤ ਇਸ ਤਰ੍ਹਾਂ ਦਾ ਨਹੀਂ ਆਇਆ ਕਿ ਤੁਸੀਂ ਉਹਦੇ ਤੇ ਕੋਈ ਦੇਸ਼ ਧਰੋਹ ਦੇ ਕੋਈ ਮੁਕੱਦਮਾ ਦਰਜ ਕਰ ਸਕੋ। ਇਹ ਮੈਂ ਤੁਹਾਨੂੰ ਦੱਸਦਾ ਕਿ NSA ਦੇ ਵਿੱਚ ਕੋਈ FIR ਨਹੀਂ ਹੁੰਦੀ।
ਜੀ,
ਉਹਦੇ ਜਿਹੜੀ ਹੈਗੀ ਆ ਕੋਈ ਕਿਸੇ ਬੰਦੇ ਨੇ ਹਾਂ ਬਿਲਕੁਲ, ਕੋਈ ਬੰਦੇ ਨੇ ਜੁਰਮ ਕੀਤਾ, ਉਹਦੀ FIR ਅਲੱਗ ਤੋਂ ਹੁੰਦੀ ਹੈ।
ਤਾਂ ਡਿਟੈਂਸ਼ਨ ਹੀ ਹੁੰਦੀ ਹੈ।
ਤੋਂ ਇੱਕ ਸਾਲ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਨਾ UAPA ਲਾਇਆ ਗਿਆ, ਨਾ ਹੀ ਕੋਈ ਇਸ ਤਰ੍ਹਾਂ ਦੀ ਧਾਰਾ ਲਾਈ ਗਈ ਜਿਹ ਤੋਂ ਇਹ ਸਾਬਤ ਹੋਵੇ ਕਿ ਵੀ ਬੰਦਾ ਉਹ ਕੋਈ ਦੇਸ਼ ਧਰੋਹ ਦਾ ਕੰਮ ਕਰ ਰਿਹਾ ਜਾਂ ਕੋਈ ਜਿਹੜਾ ਡਿਫੈਂਸ ਆਫ ਇੰਡੀਆ ਦੇ ਅਗੇਂਸਟ ਜਾਂ ਸਿਕਿਉਰਿਟੀ ਆਫ ਸਟੇਟ ਦੇ ਅਗੇਂਸਟ ਕੋਈ ਇਸ ਤਰ੍ਹਾਂ ਕੰਮ ਕਰ ਰਿਹਾ। ਇੱਕ ਸਾਲ ਦੇ ਵਿੱਚ ਜੇ ਤੁਸੀਂ ਤਫਤੀਸ਼ ਨਹੀਂ ਕਰ ਸਕੇ ਤਾਂ ਫਿਰ ਬਿਨਾਂ ਮਤਲਬ ਮਕੈਨੀਕਲੀ ਜਿਸ ਤਰ੍ਹਾਂ ਉਹਦੇ ਸਾਥੀਆਂ ਦਾ ਜਿਹੜਾ ਡਿਟੈਂਸ਼ਨ ਪੀਰੀਅਡ ਵਧਾ ਦਿੱਤਾ ਗਿਆ, ਇਹ ਤੋਂ ਸਾਫ਼ ਸਾਫ਼ ਪਤਾ ਲੱਗਦਾ ਕਿ ਇਹ ਤੁਸੀਂ ਜਿਹੜਾ ਹੈਗਾ ਜਿਹੜਾ ਬੋਲਣ ਦੀ ਆਜ਼ਾਦੀ ਨੂੰ ਦਮਨ ਕਰ ਰਹੇ ਹੋ। ਔਰ ਦੂਸਰੀ ਗੱਲ ਇੱਥੇ ਵੱਡੀ ਗੱਲ ਇਹ ਹੈ ਕਿ ਇੱਥੇ ਨਾ ਸਿਰਫ ਇਹ ਮਸਲਾ ਕਿ ਅੰਮ੍ਰਿਤਪਾਲ, ਮਤਲਬ ਕੁਝ ਬੰਦੇ ਇਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਜਿਹੜਾ ਹੈਗਾ ਏਜੰਸੀਆਂ ਦਾ ਬੰਦਾ ਜੀ, ਉਹਨਾਂ ਨੇ ਖੜਾ ਕੀਤਾ ਜਾਂ ਨਹੀਂ ਕੀਤਾ, ਕਿਉਂਕਿ ਇੱਕਦਮ ਜਦੋਂ 12 ਮਤਲਬ ਕੋਈ 12 ਪਾਸ ਬੰਦਾ, ਬੱਚਾ ਜਾਂ ਮੁੰਡਾ ਨੌਜਵਾਨ ਉਹ ਬਾਹਰੋਂ ਆਉਂਦਾ ਤੇ ਇੱਕਦਮ ਉਹਨੂੰ ਇੰਨਾ ਸਮਰਥਨ ਮਿਲ ਜਾਂਦਾ। ਹੁਣ ਇੱਥੇ ਸਵਾਲ ਇਹ ਨਹੀਂ ਕਿ ਅੰਮ੍ਰਿਤਪਾਲ ਨੂੰ ਇੰਨਾ ਜ਼ਿਆਦਾ ਸਮਰਥਨ ਮਿਲਿਆ, ਸਵਾਲ ਇਹ ਹੈ ਕਿ ਸਮਰਥਨ ਮਿਲਿਆ ਕਿਉਂ? ਮਤਲਬ ਪੰਜਾਬ ਦੀ ਰੂਹ ਤੇ ਐਸੇ ਕਿਹੜੇ ਜ਼ਖਮ ਨੇ ਜਿਹੜੇ ਕੋਈ ਥੋੜ੍ਹੇ ਜਿਹੇ ਵੀ ਕੁਰੇਦਦਾ ਤੇ ਉਹ ਉੱਚੜ ਜਾਂਦੇ ਨੇ। ਤਾਂ ਉਹਨਾਂ ਜ਼ਖਮਾਂ ਤੇ ਮੱਲਮ ਲਾਉਣ ਦੀ ਬਜਾਏ ਤੁਸੀਂ ਉਹ ਜਿਹੜਾ ਉਹ ਜ਼ਖਮਾਂ ਦੀ ਗੱਲ ਕਰਦਾ ਉਹਨੂੰ ਤੁਸੀਂ ਜਾ ਕੇ ਅੰਦਰ ਦਿਓਗੇ ਤਾਂ ਉਹ ਜ਼ਖਮ ਮਤਲਬ ਹੋਰ ਜ਼ਿਆਦਾ ਹਰੇ ਹੋਣਗੇ।
ਸਗੋਂ ਜਿਹੜੇ ਲੋਕ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਉਹਨਾਂ ਲਈ ਤਾਂ ਇੱਕ ਵਧੀਆ ਚੀਜ਼ ਹੈ ਕਿ ਅੰਮ੍ਰਿਤਪਾਲ ਨੂੰ ਲੋਕਾਂ ਨੇ ਉੱਥੋਂ ਦੇ ਨੇ ਜਿਤਾਤਾ, ਮੈਂਬਰ ਪਾਰਲੀਮੈਂਟ ਬਣਾਤਾ। ਹੁਣ ਸਹੁੰ ਚੁੱਕਣ ਤੋਂ ਬਾਅਦ ਪਾਰਲੀਮੈਂਟ ਵਿੱਚ ਆਪਦੀ ਕੀ ਕਾਰਗੁਜ਼ਾਰੀ ਦਿੰਦਾ ਹੈ ਅੰਮ੍ਰਿਤਪਾਲ, ਇਹ ਸਗੋਂ ਵਧੀਆ ਉਹਨਾਂ ਲਈ ਤਾਂ ਇੱਕ ਇਮਤਿਹਾਨ ਹੋ ਗਿਆ ਕਿ ਉਹ ਕਿਹਨਾਂ ਨਾਲ ਖੜਾ ਹੈ, ਕੀ ਸਰਕਾਰ ਨਾਲ ਖੜਾ ਹੈ ਜਾਂ ਲੋਕਾਂ ਨਾਲ ਖੜਾ ਹੈ।
ਇਹ ਦੇਖੋ, ਜਿਹੜਾ ਸਡੀਸ਼ਨ ਐਂਡ ਟਰੀਜ਼ਨ ਐਕਟ ਇੱਕ USA ਦੇ ਵਿੱਚ ਆਇਆ ਸੀ 1918 ਦੇ ਵਿੱਚ, ਉਹਦੇ ਵਿੱਚ ਇਹ ਸੀ ਕਿ ਵੀ ਜਿਹੜੇ ਵਰਲਡ ਵਾਰ ਦੇ ਖਿਲਾਫ ਬੰਦਿਆਂ ਨੇ ਪਰਚੇ ਛਪਾ ਕੇ ਵੰਡੇ ਵੀ ਕਿ ਸਾਨੂੰ ਲੜਨਾ ਨਹੀਂ ਚਾਹੀਦਾ, ਉਹਨਾਂ ਦੇ ਜਿਹੜਾ ਦੇਸ਼ ਧਰੋਹ ਦਾ ਮੁਕੱਦਮਾ ਲਾ ਦਿੱਤਾ ਗਿਆ। ਉਹਨਾਂ ਬੰਦਿਆਂ ਨੂੰ ਬਰੀ ਕਰਦੇ ਹੋਏ ਜਸਟਿਸ ਹੋਮਜ਼ ਨੇ ਇਹ ਲਿਖਿਆ ਸੀ ਕਿ ਜੇ ਕੋਈ ਬੰਦਾ ਮਤਲਬ ਕਿਸੇ ਕੋਲੇ, ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ ਕਿ ਜਣਾ ਖਣਾ ਵਿਦਵਾਨ ਬਣ ਕੇ ਬਹਿ ਜਾਂਦਾ ਕਿ ਜੀ ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਤਾਂ ਉਹ ਇਹ ਬਜਾਏ ਇਸ ਦੇ ਕਿ ਤੁਸੀਂ ਉਹਨੂੰ ਚੱਕ ਕੇ ਜੇਲ੍ਹ 'ਚ ਦੇ ਦਿਓ, ਤੁਹਾਨੂੰ ਅਲਰਟ ਜ਼ਰੂਰ ਰਹਿਣਾ ਚਾਹੀਦਾ ਕਿ ਬੰਦਾ ਜੋ ਬਿਆਨ ਦੇ ਰਿਹਾ ਤਾਂ ਉਹਦੇ ਪ੍ਰਭਾਵ ਕੀ ਹੋ ਸਕਦੇ ਨੇ।
ਪ੍ਰਭਾਵ ਕੀ ਪੈਣਾ।
ਅਦਰਵਾਈਜ਼ ਜੇ ਕੋਈ ਕਿਸੇ ਬੰਦੇ ਦਾ ਅਧੂਰਾ ਗਿਆਨ ਹੈ ਜਾਂ ਕੋਈ ਆਪਣਾ ਕੋਈ ਪਰਪੱਕ ਵਿਚਾਰ ਰੱਖਦਾ, ਤੁਸੀਂ ਉਹਦੇ ਬੇਸ ਤੇ ਸਿਰਫ ਇਸ ਕਰਕੇ ਕਿ ਤੁਸੀਂ ਉਹਨੂੰ ਕਾਊਂਟਰ ਨਹੀਂ ਕਰ ਸਕਦੇ ਕਿਸੇ ਕਾਨੂੰਨੀ ਤਰੀਕੇ ਨਾਲ, ਤਾਂ ਤੁਸੀਂ ਉਹਨੂੰ ਚੱਕ ਕੇ NSA ਲਾ ਦਿਓ। ਇਹ ਤਾਂ ਮਤਲਬ ਬਹੁਤ ਜ਼ਿਆਦਾ ਇਹ ਜਿਸ ਤਰ੍ਹਾਂ ਭਾਰਤ ਵਿਸ਼ਵ ਗੁਰੂ ਬਣਨ ਦੀ ਗੱਲ ਕਰਦਾ, ਤਾਂ ਵਿਸ਼ਵ ਗੁਰੂ ਤਾਂ ਤਾਂ ਹੀ ਬਣਿਆ ਜਾਊਗਾ ਨਾ ਕਿ ਜਿਹੜੇ ਦੂਜੇ ਦੇਸ਼ਾਂ ਦੇ ਵਿੱਚ ਸਿਵਲ ਲਿਬਰਟੀਜ਼ ਦਾ ਜਿਹੜਾ ਅਸੀਂ 142 144ਵੇਂ ਸਥਾਨ ਤੇ ਆ ਗਏ ਹਾਂ, ਤਾਂ ਜੇ ਤੁਸੀਂ ਸਿਵਲ ਲਿਬਰਟੀਜ਼ ਆਪਣੇ ਜਿਹੜੇ ਕਿ ਨਾਗਰਿਕਾਂ ਨੂੰ ਅਧਿਕਾਰ ਦੇਣ ਦੇ, ਬੋਲਣ ਦੀ ਆਜ਼ਾਦੀ ਨਹੀਂ ਦੇ ਸਕਦੇ, ਤਾਂ ਤੁਸੀਂ ਵਿਸ਼ਵ ਗੁਰੂ ਕਿਵੇਂ ਬਣ ਸਕਦੇ ਹੋ? ਠੀਕ ਹੈ। ਤਾਂ 2021 ਦੇ ਵਿੱਚ ਫਿਲੀਪੀਨਸ ਦੇ ਦੋ ਪੱਤਰਕਾਰਾਂ ਨੂੰ ਨੋਬਲ ਪ੍ਰਾਈਜ਼ ਦਿੱਤਾ ਗਿਆ ਤੇ ਜਿਹੜਾ ਫਿਲੀਪੀਨਸ ਜਿਹੜਾ ਹੈਗਾ ਉਹ ਫਰੀਡਮ ਆਫ ਪ੍ਰੈਸ ਦੇ ਵਿੱਚ 188ਵੇਂ ਸਥਾਨ ਤੇ ਆਉਂਦਾ। ਇਹਦੇ ਬਾਵਜੂਦ ਵੀ ਤੁਸੀਂ ਦੇਖੋ ਵੀ ਉੱਥੇ ਲੋਕ ਹੈਗੇ ਨੇ ਜਿਹੜੇ ਬੋਲ ਰਹੇ ਨੇ ਤੇ ਉਹਨਾਂ ਨੂੰ ਨੋਬਲ ਪ੍ਰਾਈਜ਼ ਵੀ ਮਿਲ ਰਿਹਾ। ਤੇ ਇੱਥੇ ਅਸੀਂ ਜਿਹੜਾ ਮਾਣ ਕਰਦੇ ਹਾਂ ਕਿ ਅਸੀਂ ਦੁਨੀਆ ਦੀ ਸਭ ਤੋਂ ਵੱਡਾ ਅਸੀਂ ਲੋਕਤੰਤਰ ਹਾਂ ਤੇ ਅਸੀਂ ਵਿਸ਼ਵ ਗੁਰੂ ਹਾਂ, ਤੇ ਅਸੀਂ ਇੱਥੇ ਸਿਰਫ ਕੋਈ ਚਾਰ ਨੌਜਵਾਨ ਇਕੱਠੇ ਹੋ ਕੇ, ਉਹ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜਾ ਜਸਟਿਸ ਹੋਮ ਦੀ ਜਜਮੈਂਟ ਹੈ, ਉਸ ਤੋਂ ਬਾਅਦ ਇੱਕ ਰਸ਼ੀਅਨ ਓਰੀਜਨ ਦੇ ਕੁਝ ਬੰਦਿਆਂ ਨੇ USA ਦੇ ਵਿੱਚ ਸਰਕਾਰ ਦੇ ਖਿਲਾਫ ਕੁਝ ਪਰਚੇ ਵੰਡੇ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਪੰਜ ਬੰਦੇ ਨੇ ਇਹ ਕੋਈ ਜਹਾਜ਼ ਪਲਟਾ ਦੇਣਗੇ। ਇਸ ਕਰਕੇ ਐਡਾ ਦੇਸ਼ ਜਿਹਦੀਆਂ ਸਾਡੀਆਂ ਪੈਰਾਮਿਲਟਰੀ ਫੋਰਸਸ ਹੀ ਇੰਨੀਆਂ ਨੇ, CRPF ਹੋ ਗਈ, CISF ਹੋ ਗਈ, BSF, ਕਿ ਮਾੜੇ ਤੁਹਾਡੇ ਦੇਸ਼ ਨੂੰ ਤਾਂ ਉਹ ਵੀ ਦੱਬ ਲੈਣ। ਪੈਰਾਮਿਲਟਰੀ ਫੋਰਸਸ ਨੇ, ਫਿਰ ਤੁਹਾਡੇ ਕੋਲ ਇੰਡੀਅਨ ਆਰਮੀ ਹੈ, ਤੁਹਾਡੇ ਕੋਲ ਏਅਰ ਫੋਰਸ ਹੈ, ਤੁਹਾਡੇ ਕੋਲ ਨੇਵੀ ਹੈ, ਤੁਹਾਡੇ ਕੋਲ ਇੰਟੈਲੀਜੈਂਸ ਹੈ, ਇੰਨੀਆਂ ਤੁਹਾਡੇ ਕੋਲ ਜਿਹੜੀ ਹੈਗੀ ਆ ਨਫਰੀ ਹੈ ਪੁਲਿਸ ਦੀ ਹੈ ਹਰੇਕ ਸਟੇਟ ਦੇ ਵਿੱਚ। ਇਹਦੇ ਬਾਵਜੂਦ ਵੀ ਇਹ ਇੱਕ ਐਸਾ ਦੇਸ਼ ਹੈ ਜਿਹਦੀ ਜਿਹੜੀ ਹੈਗੀ ਆ ਸਿਕਿਉਰਿਟੀ ਨੂੰ ਹਮੇਸ਼ਾ ਖਤਰਾ ਹੀ ਰਹਿੰਦਾ, ਉਹ ਵੀ ਜੇ ਚਾਰ ਬੰਦੇ ਉੱਠ ਕੇ ਬੋਲ ਦੇਣ।
ਇੱਕ ਇਹਦੇ ਨਾਲ ਜੁੜਿਆ ਸਵਾਲ ਇਹ ਹੈ ਕਿ ਇਹਦੇ ਵਿੱਚ ਸੈਂਟਰ ਸਰਕਾਰ ਦਾ ਇੰਟਰਸਟ ਤੁਹਾਨੂੰ ਲੱਗ ਰਿਹਾ ਹੈ ਅੰਮ੍ਰਿਤਪਾਲ ਸਿੰਘ ਦੇ ਜਾਂ ਉਸਦੇ ਸਾਥੀਆਂ ਤੇ ਡਿਟੈਂਸ਼ਨ ਵਧਾਉਣੀ, ਜਾਂ ਫਿਰ ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਹੁਣ ਇੱਥੇ ਜਿਹੜੀ ਸਾਡੇ ਖਿਲਾਫ ਇੱਕ ਵੱਡੀ ਮੁਹਿੰਮ ਸ਼ੁਰੂ ਹੋ ਰਹੀ ਹੈ ਉਹ ਖਤਮ ਕਰ ਦਈਏ, ਇੱਥੇ ਹੀ ਬਾਹਰ ਹੀ ਨਾ ਆਉਣ ਦਈਏ ਬੰਦੇ?
ਨਹੀਂ, ਦੇਖੋ, ਇਹਦਾ ਜੇ ਅੰਮ੍ਰਿਤਪਾਲ ਨੂੰ ਅੰਦਰ ਰੱਖਿਆ ਜਾਂਦਾ ਹੈ ਤਾਂ ਇਹਦੀ ਜਿਹੜੀ ਉਹਦੀ ਪਪੂਲਰ ਜਿਹੜੀ ਹੈਗੀ ਐਕਸੈਪਟੈਂਸ ਉਹ ਵਧੇਗੀ। ਤਾਂ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ ਸਰਕਾਰ ਨੂੰ ਇਹਦਾ ਕੋਈ ਫਾਇਦਾ ਹੈ। ਤਾਂ ਇਹ ਦੂਜੀ ਗੱਲ, ਪਹਿਲਾਂ ਵੀ ਜਦੋਂ ਅੰਮ੍ਰਿਤਪਾਲ ਤੇ NSA ਲਾਇਆ ਗਿਆ ਸੀ, ਬੇਸ਼ੱਕ ਲਾਇਆ ਸੂਬਾ ਸਰਕਾਰ ਨੇ ਸੀ, ਉਹ ਬਿਲਕੁਲ ਕੇਂਦਰ ਦੇ ਇਸ਼ਾਰੇ ਤੇ ਲੱਗਿਆ ਸੀ। ਉੱਥੋਂ ਹੀ ਸਾਰੀ ਕਿਲਾਬੰਦੀ ਹੋਈ ਸੀ ਤੇ ਉਹ ਰਾਤੋਂ ਰਾਤ ਬੰਦੇ ਜਿਹੜੇ ਹੈਗੇ ਨੇ ਜਹਾਜ਼ ਤੇ ਚੜ੍ਹਾ ਕੇ ਉਹ ਡਿਬਰੂਗੜ੍ਹ ਚੜ੍ਹਾਤੇ ਸੀ। ਉਹ ਇੰਨਾ ਪ੍ਰਬੰਧ ਪਹਿਲਾਂ ਹੀ ਕਰਕੇ ਰੱਖਿਆ ਗਿਆ ਸੀ। ਉਦੋਂ ਅਮਿਤ ਸ਼ਾਹ ਦੇ ਤੇ ਜਿਹੜੀ bhagwant mann ਦੀ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਆਪਾਂ ਨੂੰ ਪਤਾ। ਤਾਂ ਇਹ ਸੈਂਟਰ ਸਰਕਾਰ ਹੀ ਇਹ ਚਾਹ ਰਹੀ ਹੈ ਕਿ ਇਹਨਾਂ ਨੂੰ ਅੰਦਰ ਰੱਖਿਆ ਜਾਵੇ, ਕਿਉਂਕਿ ਇੱਥੇ ਇਹ ਨਹੀਂ ਦੇਖਿਆ ਜਾਂਦਾ ਕਿ ਜਿਹੜੀ ਸਰਕਾਰ ਹੈ ਉਹ ਨਾਗਰਿਕਾਂ ਦੇ ਅਧਿਕਾਰ ਦੇਖ ਰਹੀ ਹੈ। ਸਰਕਾਰ ਇੱਕ ਪੋਲੀਟੀਕਲ ਪਾਰਟੀ ਦੇ ਹਿੱਤਾਂ ਲਈ ਕੰਮ ਕਰ ਰਹੀ ਹੈ ਤੇ ਜਿਹੜੀ ਉਹ ਉਹੀ ਕੰਮ ਕਰੇਗੀ ਜਿਹੜਾ ਉਹ ਪੋਲੀਟੀਕਲ ਪਾਰਟੀ ਦੇ ਹਿੱਤਾਂ ਨੂੰ ਸੋਭਦਾ ਹੈ। ਤਾਂ ਇਸ ਕਰਕੇ ਜਦੋਂ ਉਹਨਾਂ ਨੂੰ ਲੱਗੇਗਾ ਕਿ ਹੁਣ ਅੰਮ੍ਰਿਤਪਾਲ ਨੂੰ ਬਾਹਰ ਕੱਢਣ ਦੇ ਵਿੱਚੋਂ ਸਰਕਾਰ ਦਾ, BJP ਦਾ ਫਾਇਦਾ ਹੈ, ਤਾਂ ਉਹ ਕੱਢਣਗੇ, ਤੇ ਜੇ ਉਹਨਾਂ ਨੂੰ ਲੱਗੇਗਾ ਕਿ ਨਹੀਂ, ਇਹਨੂੰ ਅੰਦਰ ਰੱਖੇ ਦਾ ਸਾਡਾ ਫਾਇਦਾ, ਤਾਂ ਉਹਨੂੰ ਅੰਦਰ ਰੱਖਣਗੇ। ਮਤਲਬ ਇੱਥੇ ਨਾ ਤਾਂ ਸੰਵਿਧਾਨ ਕੋਈ ਮੈਟਰ ਕਰਦਾ, ਨਾ ਕੋਈ ਕਾਨੂੰਨ ਮੈਟਰ ਕਰਦਾ, ਨਾ ਕੋਈ ਸਾਡਾ ਜਿਹੜਾ ਤੁਹਾਡੀਆਂ ਅਦਾਲਤਾਂ ਨੇ ਉਹ ਮੈਟਰ ਕਰਦੀਆਂ ਨੇ। ਸਿਰਫ ਜਿਹੜੀ ਸੱਤਾ ਧਿਰ ਹੈ, ਜਿਹੜੀ ਪਾਰਟੀ ਸੱਤਾ ਦੇ ਵਿੱਚ ਹੈ, ਉਹਦੀ ਆਪਣੀ ਆਈਡੀਓਲੋਜੀ ਕੀ ਹੈ, ਸਿਰਫ ਇਹ ਮੈਟਰ ਕਰਦੀ ਹੈ। ਉਹ ਬੇਸ ਤੇ ਬੰਦੇ ਅੰਦਰ ਕੀਤੇ ਜਾਂਦੇ ਨੇ। ਜਿੱਦਾਂ ਯੂਪੀ ਦੇ ਵਿੱਚ ਅਸੀਂ ਦੇਖਿਆ ਵੀ NSA ਧੜਾ ਧੜ ਲੱਗਿਆ, ਪੱਤਰਕਾਰਾਂ ਤੇ ਧੜਾ ਧੜ, ਯੂਟਿਊਬਰਸ ਤੇ, ਡਾਕਟਰ ਕਫੀਲ ਜਿਹੜਾ ਉਹ 'ਤੇ ਲੱਗਿਆ। ਔਰ ਦੂਜੀ ਗੱਲ, NSA ਦੇ ਵਿੱਚ ਇਹ ਲਿਖਿਆ ਗਿਆ ਕਿ ਜਿਹੜੇ ਐਸੈਂਸ਼ੀਅਲ ਕਮੋਡਿਟੀਜ਼ ਨੂੰ, ਜਿਹੜੀਆਂ ਜ਼ਰੂਰੀ ਵਸਤਾਂ ਨੇ ਸਾਡੀਆਂ, ਉਹਨਾਂ ਨੂੰ ਜੇ ਕੋਈ ਉਹਦੀ ਸਪਲਾਈ ਰੋਕਦਾ, ਉਹਦੇ ਤੇ ਵੀ NSA ਲੱਗ ਸਕਦਾ। ਇਹਦੇ ਹੁਣ ਤੁਸੀਂ ਦੇਖੋ ਵੀ ਕਿੰਨੀ ਹੋਰਡਿੰਗ ਹੋ ਰਹੀ ਹੈ, ਕਿੰਨੀ ਬਲੈਕ ਮਾਰਕੀਟਿੰਗ, ਕਿੰਨੀ ਆਕਸੀਜਨ ਜਿਹੜੀ ਹੈਗੀ ਸੀ ਹੋਲਡ ਕੀਤੀ ਗਈ ਕਰੋਨਾ ਦੇ ਵਿੱਚ, ਕਿੰਨੀ ਮੈਡੀਸਨ ਹੋਲਡ ਕੀਤੀ ਗਈ, ਕਿਸੇ ਤੇ NSA ਨਹੀਂ ਲੱਗਿਆ। ਜਿਹੜੇ ਹਿੰਦੂ ਕੋਈ ਨੇਤਾ ਨੇ, ਜਿਹੜੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ, ਤਾਂ ਉਹ ਵੀ ਤਾਂ ਕੋਈ ਏਕਤਾ ਅਖੰਡਤਾ ਨੂੰ ਖਤਰਾ ਹੈ।
ਹੈਰਾਨੀ ਦੀ ਗੱਲ ਇਹ ਹੈ ਕਿ ਪਿੱਛੇ ਜੇ ਪੰਜਾਬ ਸਰਕਾਰ ਨੂੰ ਇੱਕ ਲੈਟਰ ਭੇਜੀ ਗਈ, ਇੱਕ ਫੈਡਰੇਸ਼ਨ ਹੈ ਬਿਜਲੀ ਕਾਮਿਆਂ ਦੀ, ਉਹ ਤਾਂ ਇਹ ਵੀ ਕਹਿ ਰਿਹਾ ਕਿ ਬਿਜਲੀ ਚੋਰੀ ਜਿਹੜਾ ਕਰਦਾ ਉਹਦੇ ਤੇ ਵੀ NSA ਲਾ ਦਿਓ। ਉਹਨਾਂ ਦੀ ਛੇਵੀਂ ਮੰਗ ਹੈ, ਉਹਦੇ ਵਿੱਚ ਸੁਝਾਅ ਦਿੱਤਾ ਗਿਆ ਸਰਕਾਰ ਨੂੰ, ਕਹਿੰਦੇ ਜਿਹੜੇ ਬਿਜਲੀ ਚੋਰੀ ਕਰਦੇ ਉਹਨਾਂ ਤੇ ਵੀ NSA ਲਾਓ।
ਦੇਖੋ, ਜਥਾ ਰਾਜਾ ਤਥਾ ਪਰਜਾ ਜਿਹੜੀ ਗੱਲ ਹੈ ਉਹ ਉਸ ਤਰ੍ਹਾਂ, ਕਿਉਂਕਿ ਹੁਣ NSA ਇੱਕ ਫੈਸ਼ਨ ਹੀ ਬਣ ਗਿਆ। ਇਹਨਾਂ ਨੂੰ ਲੋਕਾਂ ਨੂੰ ਇਹਦੇ ਕਨਸੀਕੁਐਂਸ ਨਹੀਂ ਪਤਾ। ਜੇ ਖੁਦ ਅੰਦਰ ਜਾਣ, 4 ਦਿਨ ਜੇਲ੍ਹ ਚ ਲਾਉਣ, ਫਿਰ ਪਤਾ ਲੱਗੇ ਕਿ NSA ਹੁੰਦੀ ਕੀ ਆ। ਤਾਂ ਉਹ ਫੈਸ਼ਨ ਬਣ ਗਿਆ ਕਿ ਚੱਕ ਕੇ ਜੀ ਜਿਹੜਾ ਬੋਲਦਾ ਤਾਂ NSA ਲਾ ਦਿਓ। ਜਿਹੜੀ ਖਾਸ ਤੌਰ ਤੇ ਜਿਹੜੀ ਪਪੂਲਰ ਜਿਹੜੀ ਵੋਟ ਹੈ, ਜਿਹੜੀ ਕਿ ਸੱਤਾ ਧਿਰ ਦੇ ਹੱਕ 'ਚ ਹੈ, ਉਹ ਇਹੀ ਕਹੂਗੀ ਕਿ ਜੀ ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਚੱਕ ਕੇ NSA ਠੋਕੋ ਜੀ ਅੰਦਰ। ਇਸ ਤਰ੍ਹਾਂ ਦੀ ਜਿਹੜੀ ਨਫ਼ਰਤ ਵਾਈਡ ਸਪਰੈਡ ਕਰਨ ਦੇ ਵਿੱਚ ਕਾਮਯਾਬ ਹੋ ਗਈ ਹੈ ਬੀਜੇਪੀ ਪਿਛਲੇ 10 ਸਾਲਾਂ ਦੇ ਵਿੱਚ ਕਿ ਇਹਨੂੰ ਪਪੂਲਰ ਐਕਸੈਪਟੈਂਸ ਮਿਲ ਗਈ ਹੈ ਕਿ ਬੰਦੇ ਦੀ ਨਿੱਜੀ ਜਿਹੜੀ ਆਜ਼ਾਦੀ ਕੋਈ ਉਹਦੀ ਮਾਇਨੇ ਨਹੀਂ ਰੱਖਦੀ ਕੋਈ, ਮਤਲਬ ਬੰਦੇ ਦੀ ਨਿੱਜੀ ਜਿਹੜੀ ਆਜ਼ਾਦੀ ਆ ਕੋਈ ਮਾਇਨੇ ਨਹੀਂ ਰੱਖਦੀ। ਤੇ ਸਿੱਧਾ ਇਹ ਹੈ ਵੀ ਜਿਹੜਾ ਸਾਤੋਂ ਵਿਰੋਧੀ ਵਿਚਾਰ ਰੱਖਦਾ, ਤੁਸੀਂ ਚੱਕ ਕੇ ਉੱਤੇ NSA ਲਾਓ ਤੇ ਲੋਕ ਜਿਹੜੇ ਆ ਉਹਦੇ ਖਿਲਾਫ ਕੁਝ ਨਹੀਂ ਬੋਲਣਗੇ।
ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਸੰਭਾਵਨਾ ਇਹ ਵੀ ਹੋ ਸਕਦੀ ਹੈ ਜਿਹੜੇ NSA ਤੇ ਆਪਣੇ ਵਰਗੇ ਚਰਚਾ ਕਰ ਰਹੇ ਆ, ਕੱਲ ਨੂੰ ਉਹਨਾਂ ਤੇ ਲੱਗਿਆ ਹੋਵੇ, ਲੱਭਣ ਹੀ ਨਾ ਕਿ NSA ਲਾ ਕੇ ਪਤਾ ਨਹੀਂ ਕਿੱਧਰ ਭੇਜ ਤੇ।
ਸੁਰਜੀਤ ਪਾਤਰ ਨੇ ਜਿਵੇਂ ਕਿਹਾ ਸੀ ਨਾ, ਲੱਗੀ ਜੇ ਤੇਰੇ ਕਲੇਜੇ ਹਾਲੇ ਛੁਰੀ ਨਹੀਂ ਤਾਂ ਇਹ ਨਾ ਸਮਝ ਕੇ ਸ਼ਹਿਰ ਦੀ ਹਾਲਤ ਬੁਰੀ ਨਹੀਂ। ਤੋ ਇਹ ਜਦੋਂ ਐਮਰਜੈਂਸੀ ਦੇ ਵਿੱਚ ਸਾਰੇ ਲੀਡਰ ਚੱਕ ਕੇ ਅੰਦਰ ਤਾੜੇ, ਉਦੋਂ ਬਾਅਦ ਇਹਨਾਂ ਨੂੰ ਅਕਲ ਆਈ ਕਿ ਯਾਰ ਇਹ ਤਾਂ ਕਾਨੂੰਨ ਗਲਤ ਨੇ। ਤਾਂ ਜਨਤਾ ਪਾਰਟੀ ਨੇ ਆ ਕੇ ਬਹੁਤ ਸਾਰੇ ਕਾਨੂੰਨ ਜਿਹੜੇ ਸੀ ਉਹ ਠੀਕ ਕੀਤੇ। 42ਵੀਂ ਸੋਧ ਜਿਹੜੀ ਸੀ ਉਹ ਕਾਫੀ ਹੱਦ ਤੱਕ 44ਵੀਂ ਸੋਧ ਨੇ ਠੀਕ ਕੀਤੀ। ਮਤਲਬ ਜਦੋਂ ਆਪਣੇ ਅੱਗ ਪਈ ਉਦੋਂ ਲੱਗਿਆ ਕਿ ਯਾਰ ਇਹ ਕਾਨੂੰਨ ਗਲਤ ਨੇ। ਅੱਜ ਹੁਣ ਬੀਜੇਪੀ ਇਸ ਤਰ੍ਹਾਂ ਦਾ ਕਰ ਰਹੀ ਹੈ, ਕੱਲ ਨੂੰ ਜੇ ਕਾਂਗਰਸ ਮੈਜੋਰਟੀ 'ਚ ਆ ਜਾਂਦੀ ਹੈ, ਜਦੋਂ ਉਹਨਾਂ ਨੇ ਚੱਕ ਕੇ ਬੀਜੇਪੀ ਵਾਲੇ ਅੰਦਰ ਠੋਕੇ, ਫਿਰ ਇਹਨਾਂ ਨੂੰ ਲੱਗੂਗਾ ਕਿ ਯਾਰ ਜੇ ਜਿਸ ਤਰ੍ਹਾਂ ਹੁਣ ਕਾਂਗਰਸ ਕਹਿ ਰਹੀ ਹੈ ਕਿ ਜੇ ਅਸੀਂ ਸੱਤਾ 'ਚ ਆ ਗਏ ਅਸੀਂ ਇਹ ਕਾਨੂੰਨ ਬਦਲ ਦਿਆਂਗੇ, ਅਸੀਂ ਜਿਹੜਾ ਹੈਗਾ ਔਰਤਾਂ ਨੂੰ 50% ਅਸੀਂ ਰਿਪਰੈਜ਼ੈਂਟੇਸ਼ਨ ਦੇ ਦਾਂਗੇ, ਤਾਂ ਜਦੋਂ ਤੁਹਾਡੀ ਸਰਕਾਰ ਸੀ ਉਦੋਂ ਤੁਸੀਂ ਦਿੱਤਾ ਨਹੀਂ, ਕਿਉਂਕਿ ਤੁਹਾਡੇ ਉਹ ਹਿੱਤਾਂ ਨੂੰ ਜਿਹੜਾ ਹੈਗਾ ਉਹ ਹਿੱਤਾਂ ਦੀ ਪੂਰਤੀ ਕਰ ਰਿਹਾ ਸੀ। ਮਤਲਬ ਇਹ ਇੱਕ ਫੈਸ਼ਨ ਜਿਹੜਾ ਬਣਦਾ ਜਾ ਰਿਹਾ ਨਾ, ਇੱਕ ਵੀ ਬੰਦੇ ਦੀ ਜੇ ਆਜ਼ਾਦੀ ਬਿਨਾਂ ਕਾਰਨ ਖੋਈ ਜਾਂਦੀ ਹੈ। ਇੱਥੇ ਤਾਂ ਹੁਣ ਅੰਮ੍ਰਿਤਪਾਲ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਇਹ ਤਾਂ ਵੱਡੀ ਗੱਲ ਹੈ। ਆਮ ਬੰਦੇ ਦੀ ਵੀ ਜੇ ਆਜ਼ਾਦੀ ਖੋਈ ਜਾਂਦੀ ਹੈ ਤਾਂ ਹਰ ਇੱਕ ਨੂੰ ਉਹਦੇ ਖਿਲਾਫ ਬੋਲਣਾ ਚਾਹੀਦਾ। ਖਿਲਾਫ ਨਾ ਵੀ ਬੋਲੋ ਤਾਂ ਘੱਟੋ ਘੱਟ ਉਹਦਾ ਸਮਰਥਨ ਤਾਂ ਨਾ ਕਰੋ। ਇਹ ਲੋਕਾਂ ਦੀ ਮੂਰਖਤਾ ਹੈ ਔਰ ਅਗਿਆਨਤਾ ਹੈ ਕਿ ਜਿਹੜਾ ਧੜੱਲੇ ਨਾਲ ਤੁਸੀਂ NSA ਲਗਾ ਰਹੇ ਹੋ ਤੇ ਉਹਨਾਂ ਦਾ ਸਮਰਥਨ ਕਰ ਰਹੇ ਹੋ। ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। NSA ਜਿਹੜਾ ਐਕਟ ਹੈ ਇਹੀ ਖਤਮ ਕੀਤਾ ਜਾਣਾ ਚਾਹੀਦਾ, ਪਹਿਲੀ ਗੱਲ। ਦੂਜੀ ਗੱਲ, ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਖਿਲਾਫ 1 ਸਾਲ ਹੋ ਗਿਆ ਇਨਵੈਸਟੀਗੇਸ਼ਨ ਕਰਦਿਆਂ ਨੂੰ, ਕੋਈ ਇੱਕ ਐਸਾ ਸਬੂਤ ਨਹੀਂ ਮਿਲਿਆ ਜਿਹਤੋਂ ਇਹ ਸਾਬਿਤ ਹੋਵੇ ਕਿ ਇਹ ਦੇਸ਼ ਦੀ ਸੁਰੱਖਿਆ ਲਈ ਖਤਰਾ ਨੇ, ਤਾਂ ਉਹਨਾਂ ਨੂੰ ਸਾਰਿਆਂ ਨੂੰ ਇਮੀਡੀਏਟਲੀ ਛੱਡਿਆ ਜਾਣਾ ਚਾਹੀਦਾ। ਤੇ ਜੇ ਇਹ ਨਹੀਂ ਛੱਡਿਆ ਜਾਂਦਾ ਤਾਂ ਫਿਰ ਜਿਸ ਤਰ੍ਹਾਂ ਤੁਹਾਡਾ ਜਿਹੜਾ ਉਹ ਲੜਕਾ ਸੀ ਮੁਸਲਮਾਨ, ਜਿਸ ਨੇ ਸੁਪਰੀਮ ਕੋਰਟ 'ਚੋਂ ਆਪਣੀ ਜ਼ਮਾਨਤ ਵਾਪਸ ਲਈ ਸੀ, ਜਿਹਨੂੰ JNU ਵਾਲਾ, ਉਹ 4 ਸਾਲ ਹੋ ਗਏ ਉਸ ਨੂੰ ਅੰਦਰ ਬੈਠੇ ਨੂੰ, ਨਾਮ ਭੁੱਲ ਗਿਆ ਉਹਦਾ, ਉਮਰ ਖਾਲਿਦ।
ਉਮਰ ਖਾਲਿਦ।
ਹੁਣ 4 ਸਾਲ ਹੋ ਗਏ ਬਿਨਾਂ ਟ੍ਰਾਇਲ ਤੋਂ ਉਹ ਬੰਦਾ ਅੰਦਰ ਬੈਠਾ ਹੈ। ਆਮ ਤੌਰ ਤੇ ਜਿਹੜਾ UAP ਉਸ ਤੇ ਲਾਇਆ ਗਿਆ, ਵੱਧ ਤੋਂ ਵੱਧ ਜਿਹੜੀ ਸਜ਼ਾ ਜੇ ਕਰਨੀ ਵੀ ਚਾਹੋ ਤਾਂ 10 ਸਾਲ ਹੋਏਗੀ। ਕਾਨੂੰਨ ਇਹ ਹੈ ਕਿ ਜਦੋਂ ਬੰਦਾ ਅੱਧੀ ਸਜ਼ਾ ਕੱਟ ਲੇ ਉਹਨੂੰ ਵੈਸੇ ਜ਼ਮਾਨਤ ਮਿਲਣੀ ਚਾਹੀਦੀ ਹੈ। ਇੱਥੇ ਤੁਸੀਂ ਹੱਦ ਹੋ ਗਈ ਕਿ ਇਸੇ ਕਰਕੇ ਜਿਹੜਾ ਭਾਰਤ ਦਾ ਜਿਹੜਾ ਸਿਵਲ ਲਿਬਰਟੀਜ਼ ਦੇ ਵਿੱਚ ਜਿਹੜਾ ਇੰਡੈਕਸ ਜਿਹੜਾ ਸਾਡੀ ਜਿਹੜੀ ਥੱਲੇ ਆਏ ਆ ਨਾ ਸੀ, ਉਹਦੇ ਚ ਅਦਾਲਤਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਕਿ ਅਦਾਲਤਾਂ ਜਿਹੜੀਆਂ ਸਿਵਲ ਲਿਬਰਟੀਜ਼ ਦੇ ਜਿਹੜੇ ਕੋਈ ਇਸ ਤੋਂ ਹੈਬੀਅਸ ਕਾਰਪਸ ਦੀ ਕੋਈ ਰਿਟ ਆ ਗਈ, ਉਹਨੂੰ ਤਰਜੀਹ ਦੇ ਆਧਾਰ ਤੇ ਨਹੀਂ ਸੁਣਦੀਆਂ। ਉਮਰ ਖਾਲਿਦ ਨੂੰ ਜ਼ਮਾਨਤ ਨਾ ਮਿਲਣਾ ਇਹ ਤੈਅ ਕਰਦਾ ਕਿ ਕਿਤੇ ਨਾ ਕਿਤੇ ਸਾਡੀ ਨਿਆਂ ਪ੍ਰਣਾਲੀ ਵੀ ਇਸ ਗੱਲ ਤੋਂ ਬਹੁਤ ਹੱਦ ਤੱਕ ਪ੍ਰਭਾਵਿਤ ਹੋ ਚੁੱਕੀ ਹੈ ਕਿ ਜਿਹੜੇ ਵੀ ਕੋਈ ਆਜ਼ਾਦ ਸੋਚ ਰੱਖਦੇ ਨੇ ਉਹਨਾਂ ਨੂੰ ਇਸੇ ਤਰ੍ਹਾਂ ਹੀ ਅੰਦਰ ਤਾੜ ਕੇ ਰੱਖਿਆ ਜਾਣਾ ਚਾਹੀਦਾ, ਉਹ ਬਾਹਰ ਜਿਹੜਾ ਹੈਗਾ ਆਜ਼ਾਦੀ ਨਾਲ ਘੁੰਮਣ ਦੇ ਅਧਿਕਾਰੀ ਨਹੀਂ ਹੈਗੇ। ਜੋ ਇੱਥੇ ਅਫਸੋਸ ਇੱਥੇ ਇਹ ਹੈ ਕਿ ਸਰਕਾਰਾਂ ਤਾਂ ਇਦਾਂ ਕਰਦੀਆਂ ਹੁੰਦੀਆਂ ਨੇ, ਅਦਾਲਤਾਂ ਵੀ ਜਿਹੜਾ ਹੈਗਾ ਇਹਦੇ ਖਿਲਾਫ ਬਹੁਤ ਕੋਈ ਸਖਤ ਫੈਸਲੇ ਨਹੀਂ ਲੈ ਰਹੀਆਂ।
ਬਹੁਤ ਸ਼ੁਕਰੀਆ ਜੀ।
ਤਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਜਗਤਾਰ ਸਿੰਘ ਸਿੱਧੂ, ਉਹਨਾਂ ਨੇ ਬੜੀ ਬਰੀਕੀ ਦੇ ਨਾਲ ਔਰ ਜਿਹੜੀਆਂ ਸੰਭਾਵਨਾਵਾਂ ਦੱਸੀਆਂ ਨੇ ਕਿ ਜਿਹੜਾ ਸਮਰਥਨ ਕਰਦੇ ਆ, ਕੋਈ ਵੀ ਹੋਵੇ, ਤੁਹਾਡਾ ਵਿਰੋਧੀ ਵਿਚਾਰ ਕੋਈ ਰੱਖ ਸਕਦਾ, ਪਰ ਜੇਕਰ ਕੋਈ NSA ਦਾ ਸਮਰਥਨ ਕਰਦਾ, ਜਿਹੜਾ ਫੈਸ਼ਨ ਬਣ ਗਿਆ, ਬੜਾ ਖਤਰਨਾਕ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੀ ਇਹ ਘੇਰ ਸਕਦਾ, ਤੁਹਾਡੇ ਲਈ ਵੀ ਇਹ ਖਤਰਾ ਖੜਾ ਕਰ ਸਕਦਾ। ਤੁਸੀਂ ਇਹ ਸਾਰੀ ਵਿਚਾਰ ਚਰਚਾ ਦੇ ਬਾਰੇ ਕੀ ਸਮਝਦੇ ਹੋ? ਆਪਣੀ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।